ਗੁਰਦੇਵ ਸਿੰਘ ਜੀ।
ਕਿਹੜਾ ਪਿੰਡ ਹੈ?
ਘਰਿਆਲਾ ਜੀ।
ਤੇ ਆ ਕੀ ਗੱਲ ਹੋਈ ਹੈ ਸਰ, ਤੁਹਾਡੇ ਸੱਟਾਂ ਸੁੱਟਾਂ ਲੱਗੀਆਂ, ਕੱਪੜੇ?
ਸਰ, ਮੀਆਂ ਮਿੰਡੇ ਅਸੀਂ ਵਿਆਹ ਇਹਦੇ ਮੁੰਡੇ ਨੂੰ ਵਿਆਹ ਮੀਆਂ ਮਿੰਡ। ਅੱਗੇ ਵੀ ਜੇ ਕੋਈ ਕੁੜੀ ਨਾ ਤਾਂ ਸਾਡੀ ਰੋਟੀ ਪਾਣੀ ਬਣਾਉਂਦੀ ਰਹੀ, ਨਾਲੇ ਤੰਗ ਬਾਜੀ ਕਦੀ ਲੈ ਕੇ ਕਦੀ ਆਹ ਮੰਗ ਕਰਦੇ ਰਹੇ, ਆਹ ਚੁੰਨੀ ਚੜਾਵਾ ਕਰ ਲਓ, ਤੇ ਉਦੋਂ ਇਹਨਾਂ ਨੇ ਕੀਤਾ ਨਹੀਂ। ਫਿਰ ਅਸੀਂ ਆ ਗਿਆ ਬਾਅਦ ਦੀ ਗੱਲ ਤੇ ਸਾਨੂੰ ਆਂਦੇ ਫੀਸਾਂ ਫੂਸਾਂ ਤੋਂ। ਅੱਗੇ ਵੀ ਅਸੀਂ ਇੱਕ ਵਾਰੀ ਤੇਰਾਂ ਹਜ਼ਾਰ ਰੁਪਈਆ ਇਹਨਾਂ ਦੇ ਖਾਤੇ ਪ- ਪਾਇਆ ਤੇ ਬਾਅਦ ਦੇ ਵਿੱਚ ਇਹਨਾਂ ਨੂੰ ਅਸੀਂ ਆਖਿਆ ਵੀ ਜੇ ਲੈਣ ਤੇ ਸਾਢੇ ਸਤਾਈ ਹਜ਼ਾਰ ਦੀ ਇੱਕ ਇੱਕ ਪਰਚੀ ਦਿੱਤੀ, ਅਸੀਂ ਮੁੱਕ- ਅਸੀਂ ਕਿਹਾ ਹੁਣ ਨਹੀਂ ਅਸੀਂ ਦੇਣਾ। ਬਾਅਦ ਦੀ ਗੱਲ ਜੇ ਤੁਹਾਡਾ ਲੈਣ ਦੇਣਾ, ਅਸੀਂ ਤਾਂ ਹੱਥੋਂ ਸੂਈ ਨਹੀਂ ਮੰਗਦੇ, ਨਾ ਅਸੀਂ ਮੰਗਿਆ ਹੀ ਅੱਗੋਂ ਵੀ ਆਪਦਾ ਬੁਲਟ ਵੇਚ ਕੋ, ਜੇ ਕੋਈ ਲੈਣਾ ਦੇਣਾ ਤੇ ਲਾ ਲਓ। ਤੇ ਉਹ ਕੱਲ੍ਹ ਵੀ ਆਏ, ਅਸੀਂ ਤਮਾਨ ਉਹਨਾਂ ਦਾ ਕੀਤਾ ਤੇ ਕੱਲ੍ਹ ਉਹਨਾਂ ਨੇ ਨਾਲੇ ਤਾਂ ਸਾਡੇ ਗਲ ਪਏ ਆ, ਨਾਲੇ ਤੇ ਨਾਲੇ ਮੇ- ਉਹ ਸਾਡੇ ਭਣਵਈਏ ਦੇ ਗਲ ਪਏ ਆ ਤੇ ਉਹਨਾਂ ਨੇ ਪੱਗਾਂ ਪੁੱਗਾਂ, ਮੇਰੀ ਪੱਗ ਲੈ ਗਏ ਆ, ਮੁੰਡੇ ਦੇ ਵੀ, ਤੇ ਨਾਲੇ ਮੇਰਾ ਮੋਬਾਈਲ ਲੈ ਗਏ ਆ। ਹੈਂ, ਨਾਲੇ ਕੁੱਟਵਾ। ਫਿਰ ਅਸੀਂ ਥਾਣੇ ਗਏ ਤੇ ਥਾਣੇ ਵਾਲਿਆਂ ਨੂੰ ਵੀ ਸਾਨੂੰ ਜਾਂਦਿਆਂ ਨੂੰ ਸੁਣੀ ਨਹੀਂ। ਦਰਖਾਸਤ ਦੇਣ ਗਏ, ਉਹਨਾਂ ਸਾਨੂੰ ਲੰਮੇ ਪਾ ਕੇ ਡਾਂਗਾਂ ਨਾਲ ਉਹਨਾਂ ਵੀ ਕੁੱਟਿਆ ਸਾਨੂੰ।
ਕਿਹੜੀ ਚੌਂਕੀ, ਕਿਹੜੀ, ਜਿੱਥੇ ਕਿਹੜੇ ਥਾਂ?
ਘਰਿਆਲਾ ਘਰਿਆਲਾ ਚੌਂਕੀ ਜੀ।
ਇਹਨਾਂ ਮੁਲਾਜ਼ਮਾਂ ਨੇ ਕੁੱਟਿਆ?
ਹਾਂਜੀ, ਮੁਲਾਜ਼ਮਾਂ ਨੇ ਕੁੱਟਿਆ।
ਤੇ ਇਹ ਪੱਗਾਂ ਤੁਹਾਡੀਆਂ ਕਿੰਨਾ ਖੜੀਆਂ?
ਪੱਗਾਂ ਉਹਨਾਂ ਨੇ, ਰਾਜੂ ਨੇ ਤੇ ਰਾਜੂ ਦੇ ਮੁੰਡੇ ਨੇ ਤੇ ਨਾਲ ਉਹ ਜਿਹੜੇ ਉਹ ਪ੍ਰਾਹੁਣੇ ਨਾਲ ਉਹਨਾਂ ਦੇ ਆਏ ਸੀ।
ਇਹ ਸਾਰੇ ਆਏ ਸੀ ਇੱਥੇ?
ਹਾਂਜੀ, ਸਾਰੇ ਨਾਲ ਉਹਨਾਂ ਦੇ ਹੋਰ ਵੀ ਇਹ- ਇੱਕ ਰਾਜੂ ਦੇ ਇੱਕ ਰਾਜੂ ਦਾ ਮੁੰਡਾ ਅਮਰਕੋਟੋਂ ਹੀ ਤੇ ਨਾਲ ਹੋਰ ਜਿਹੜੇ ਉਹਨਾਂ ਦੇ ਹੋਰ ਵੀ ਦੋ ਤਿੰਨ ਪ੍ਰਾਹੁਣੇ ਸੀ। ਨਾਲ ਇਹਦੀ ਜਿਹੜੀ ਸੱਸ ਆ ਉਹ ਵੀ ਸਾਡੇ ਨਾਲ ਆਈ, ਉਹ ਵੀ ਗਲ ਪੈਂਦੀ ਰਹੀ ਸਾਡੇ।
ਹੁਣ ਕੀ ਮੰਗ ਕੀ ਕਰਦੇ?
ਜੁੰਡੇ ਮੰਗ ਸਾਨੂੰ ਇਨਸਾਫ ਮਿਲਣਾ ਚਾਹੀਦਾ ਸਾਡਾ ਵੀ ਇਹ ਸਾਡੇ ਤੇ ਝੂਠਾ ਉਲਟਾ ਪਰਚਾ ਕਰਾਉਂਦੇ ਫਿਰਦੇ, ਘਰਾਂ ਮੰਗਦੇ, ਬਣਾ ਮੰਗਦੇ ਆ। ਇਹ ਸਹੁੰ ਖਾ ਜਾਣ ਬੰਦਿਆਂ ਦੇ ਵਿੱਚ ਤੇ ਸਾਡੇ ਤੇ ਜੋ ਮਰਜ਼ੀ ਕਾਰਵਾਈ ਕੀਤੀ ਜਾਵੇ।
ਇਹਨਾਂ ਕਾ ਕਿਧਰ?
ਵਰਿੰਦਰ ਸਿੰਘ।
ਆ ਕੀ ਗੱਲ, ਸੱਟਾਂ ਕਿਵੇਂ ਲੱਗੀਆਂ?
ਸੱਟਾਂ ਕੱਲ੍ਹ ਮੈਂ ਸਰ ਅ ਮੇਰਾ ਭਰਾ ਵਿਆਹਿਆ ਵਾ ਮੀਆਂ ਮਿੰਟ, ਅਤੇ ਕੱਲ੍ਹ ਮੈਂ ਸ਼ਹਿਰ ਪੜ੍ਹਦਾ, ਕੱਲ੍ਹ ਸ਼ਹਿਰੋਂ ਆਇਆ ਹਾਂ, ਬੁਖਾਰ ਮੈਨੂੰ ਹੈਗਾ ਸੀ ਅਤੇ ਕੱਲ੍ਹ ਆਹ ਆਏ ਆ, ਮੈਂ ਆਪਦਾ ਦੁਕਾਨ 'ਤੇ ਬੈਠਾ ਸੀ।
ਕੌਣ ਆਇਆ?
ਆ ਮੇਰੇ ਭਰਾ ਦੇ ਸਹੁਰੇ।
ਹੂੰ।
ਅਤੇ ਆਹ ਸਾਰੇ ਆਏ ਅਤੇ ਬਾ ਬਾਅਦ 'ਚ ਮੈਂ ਮੈਂ ਮੇਰੀ ਕੋਈ ਗੱਲ ਨਹੀਂ, ਮੈਂ ਦੁਕਾਨ 'ਤੇ ਬੈਠਾ ਅਤੇ ਇਹਨਾਂ ਨੇ ਬਾਅਦ 'ਚੋਂ ਬਾਹਰ ਆਣ ਕੇ ਅਤੇ ਇਹਨਾਂ ਨੇ ਕੁੱਟਮਾਰ ਕਰਨ ਲੱਗ ਪਏ ਮੇਰੇ ਨਾਲ। ਮੈਂ ਵਿੱਚ ਛੁਡਾਉਣ 'ਤੇ ਮੈਂ ਮੈਨੂੰ ਵਿੱਚ ਉਹਨਾਂ ਕੁੱਟਮਾਰ ਕੀਤੀ, ਮੇਰੇ ਵੀ ਸੱਟਾਂ ਲਾਈਆਂ, ਵੇਖੋ ਆਹ ਮੂੰਹ 'ਤੇ ਲੱਗੀਆਂ ਅਤੇ ਸਾਰੀਆਂ ਉਹਨਾਂ ਨੇ ਲਾਈਆਂ ਸੱਟਾਂ।
ਹੂੰ। ਇਹ ਉਹਨਾਂ ਹੀ ਸਾਰੀਆਂ ਲਾਈਆਂ ਸੱਟਾਂ?
ਬਾਅਦ 'ਚੋਂ ਬਾਅਦ 'ਚੋਂ ਸਰ ਅਸੀਂ ਤਿੰਨੇ ਇਨਸਾਫ ਵੀ ਚੌਂਕੀ ਗਏ ਵੀ ਸਾਨੂੰ ਇਨਸਾਫ ਦਿੱਤਾ ਤੇ ਮੁੜ ਕੇ ਉਹਨਾਂ ਜਾਂਦਿਆਂ ਕੋਈ ਨਹੀਂ, ਉਹਨਾਂ ਨੂੰ ਸਿੱਧਾ ਅੰਦਰ ਚੌਂਕੀ ਜਾ ਕੇ ਲੰਮੇ ਪਾ ਲਿਆ।
ਤੇ ਇੱਧਰ
ਵੇਖੋ ਡਾਂਗਾਂ ਮਾਰੀਆਂ, ਲਾਸ਼ਾਂ ਪਈਆਂ। ਪਰ ਮੇਰੇ ਭਰਾ ਦੀ ਤੇ ਮੇਰੇ ਡੈਡੀ ਦੀ ਪੱਗ ਨਾਲ ਲੈ ਗਏ ਤੇ ਮੇਰੇ ਡੈਡੀ ਦਾ ਫੋਨ ਵੀ ਨਾਲ ਲੈ ਗਏ।
ਹੁਣ ਕੀ ਮੰਗ ਕੀ ਕਰਦੇ ਜੇ?
ਮੰਗ ਨੂੰ ਇਨਸਾਫ ਚਾਹੀਦਾ ਹੁਣ। ਸਾਡੇ ਨਾਲ ਬਹੁਤ ਇਹਨਾਂ ਧੱਕਾ ਟੌਰਚਰ ਕਰਦੇ ਰਹੇ ਸਾਨੂੰ ਸ਼ੁਰੂ ਤੋਂ, ਜਦੋਂ ਦਾ ਵਿਆਹ ਹੋਇਆ ਛੇ ਸੱਤ ਮਹੀਨੇ ਹੋ ਗਏ, ਇਹਨਾਂ ਬਹੁਤ ਟੌਰਚਰ ਕੀਤਾ।
ਕੀ ਨਾ ਕਾ ਕਿਧਰ?
ਅਮਰਜੀਤ ਸਿੰਘ।
ਕਿਹੜਾ ਪਿੰਡ ਹੈ?
ਘਰਿਆਲਾ।
ਆਹ ਕੀ ਗੱਲ ਜਿਹੜੀਆਂ ਸੱਟਾਂ ਸੁੱਟਾਂ ਲੱਗੀਆਂ?
ਸੱਟਾਂ ਇਹ ਜੀ ਆਹ ਮੈਂ ਵਿਆਹ ਮੇਰਾ ਹੋਇਆ ਮੀਆਂ ਮਿੰਟ ਹੋਇਆ ਵਾ ਅਤੇ ਉਹਨਾਂ ਨੇ ਕੀ ਕੀ ਨਾਲ ਉਹਨਾਂ ਨੇ ਸ਼ੁਰੂ ਤੋਂ ਹੀ ਸਾਨੂੰ ਤੰਗ ਪਰੇਸ਼ਾਨ, ਕਦੀ ਫੀਸਾਂ ਦਿਓ ਅਤੇ ਕਦੀ ਕੁਝ, ਹਾਂਜੀ। ਅਤੇ ਉਹਨਾਂ ਨੇ ਸ਼ੁਰੂ ਤੋਂ ਤੰਗ ਕੀਤਾ ਅਤੇ ਐਤਕੀ ਸਾਰੀ ਜਦੋਂ ਕੁੜੀ ਦੀ ਪੜ੍ਹਾਈ ਪੂਰੀ ਹੋ ਗਈ ਆ ਅਤੇ ਆਪਾਂ ਨੂੰ ਪਤਾ ਕਿ ਰੋਲ ਨੰਬਰ ਤੋਂ ਪਹਿਲਾਂ ਸਾਰੀਆਂ ਫੀਸਾਂ ਜਮ੍ਹਾਂ ਹੋ ਜਾਂਦੀਆਂ। ਉਹ ਹੁਣ ਵੀ ਆਂਦੇ ਕਿ ਅੱਠ ਹਜ਼ਾਰ ਅਸੀਂ ਰ- ਪੈਸੇ ਦੇਣੇ ਆ, ਹਾਂਜੀ। ਅਤੇ ਉਹ ਤੰਗ ਪਰੇਸ਼ਾਨ, ਅਤੇ ਜੇ ਉਹ ਕੁੜੀ ਆਂਦੀ ਰੀਚਾਰਜ, ਅਤੇ ਉਹ ਵੀ ਮੇਰੇ ਉਹਨਾਂ ਨੇ ਉਹਨੇ ਮਾਰਨਾ ਉਹਨੇ, ਹਾਂਜੀ। ਅਤੇ ਉਹਨੇ ਤ ਤੰਗ ਪਰੇਸ਼ਾਨ ਇਸ ਤਰ੍ਹਾਂ ਹੀ ਮੈਨੂੰ ਸ਼ੁਰੂ ਤੋਂ ਹੀ ਕਰਦੇ ਰਹੇ। ਅਤੇ ਜੇ ਸਹੁਰਿਆਂ ਨੂੰ ਆਂਦੇ ਆ, ਆਂਦੇ ਰਹੇ, ਪਾਪਾ ਨੂੰ ਰੋ- ਰੋਟੀ ਨਹੀਂ ਇਹਨਾਂ ਨੇ ਪੁੱਛਣੀ। ਅਤੇ ਜੇ ਆਖਿਆ ਸਹੁਰੇ ਵੀ ਨਿਆਂ ਨਹੀਂ ਦਿੰਦੇ, ਉਹ ਵੀ ਆਂਦੇ ਕਿ ਜੇ ਮਤਲਬ ਕਿ ਨਹੀਂ ਪੁੱਛਦੀ ਕੋ- ਕੁੜੀ ਤਾਂ ਫਿਰ ਕਿਹੜੀ ਗੱਲ ਆ, ਇਹ ਲੜਾਈ 'ਚ ਨਾ ਪੁੱਛੀ ਹੋਊਗੀ। ਅਤੇ ਆਹ ਥੋੜ੍ਹੇ ਦਿਨ ਹੋ ਗਏ ਆ, ਇਹਨਾਂ ਨੂੰ ਮੈਂ ਢਾਬੇ ਤੋਂ ਲਿਆਣ ਕੇ ਰੋਟੀ ਖਵਾਈ ਆ, ਡਬਲ ਰੋਟੀਆਂ ਇਹਨਾਂ ਨੇ ਖਾਧੀਆਂ ਵਾ, ਹਾਂਜੀ। ਅਤੇ ਫਿਰ ਫਿਰ ਕੱਲ੍ਹ ਕੱਲ੍ਹ ਆਏ ਆ ਅਤੇ ਉਹਨਾਂ ਨੂੰ ਜੇ ਸਹੁਰਿਆਂ ਨੂੰ ਦੱਸਿਆ ਵਾ ਅਤੇ ਉਹ ਅੱਗੋਂ ਸਾਡੇ ਸਾਡੇ ਗਲ ਪਏ ਆ। ਅਸੀਂ ਅਸੀਂ ਸਗੋਂ ਇੱਜ਼ਤ ਮਾਣ ਕੀਤਾ ਵਾ ਅਤੇ ਉਹ ਸਾਡੇ ਗਲ ਪਏ। ਉਹਨਾਂ ਨੇ ਮੇਰੇ ਸਿਰ 'ਚ ਮੁੱਕੀਆਂ, ਸਾਰੇ ਆ ਪਾਪਾ ਨੂੰ ਕੁੱਟਿਆ, ਵਰਿੰਦਰ ਆ ਮੇਰੇ ਭਰਾ ਨੂੰ ਕੁੱਟਿਆ ਵਾ, ਮੇਰੇ ਫੁੱਫੜ ਨੂੰ। ਉਹਨਾਂ ਦੀਆਂ ਪੱਗਾਂ ਸਾਡੀਆਂ ਲਾਹੀਆਂ, ਸਾਡੇ ਵਾਲ ਪੁੱਟ ਕੇ ਇੱਥੇ ਮੇਰੇ ਧੌਣ 'ਚ ਵਲ ਪਿਆ ਵਾ, ਉਹਨਾਂ ਮੇਰੇ ਭਰਾ ਦੇ ਵੀ ਸੱਟਾਂ ਲਾਈਆਂ, ਹਾਂਜੀ। ਅਤੇ ਆ ਮ- ਪਾਪਾ ਨੂੰ ਵੀ ਅਤੇ ਬਾਅਦ 'ਚ ਜਦੋਂ ਅਸੀਂ ਥਾਣੇ ਦਰਖਾਸਤ ਲਿਖਾਉਣ ਗਏ ਆ ਅਤੇ ਉਹਨਾਂ ਨੇ ਉਹਨਾਂ ਨੇ ਪ- ਸਾਡੇ ਸਾਡੀ ਕੋਈ ਗੱਲ ਨਹੀਂ ਸੁਣੀ ਜਾਂਦਿਆਂ ਅਤੇ ਉਹਨਾਂ ਨੇ ਉਹਨਾਂ ਨੇ ਸਾਨੂੰ ਕੁੱਟਮਾਰ ਕੀਤੀ। ਅਤੇ
ਆਹ ਨੰਗੇ ਸਿਰ ਕਿਉਂ ਖਲੋਤੇ ਜੀ?
ਨੰਗੇ ਸਰ ਜੀ, ਉਹ ਉਹਨਾਂ ਨੇ ਉਹ- ਉਹਨਾਂ ਨੇ ਸਾਡੇ ਮ- ਮਾਰੀਆਂ ਸੀ, ਉਹਨਾਂ ਨੇ ਪੱਗਾਂ ਲਾਹੀਆਂ ਸਾਡੀਆਂ।
ਤੇ ਪੱਗਾਂ ਕਿੱਥੇ ਆ?
ਪੱਗਾਂ ਉਹ ਲੈ ਗਏ ਅਤੇ ਉਹ ਆਂਦੇ ਅਸੀਂ ਟੰਗਣੀਆਂ।
ਕਿੰਨੇ ਕਿੰਨੇ ਖੜੀ ਪੱਗ ਨਾ ਕੀ?
ਹਾਂਜੀ, ਪ- ਉਹ ਪੱਗ ਉਹ ਸਾਰੇ ਇਕੱਠੇ ਸੀਗੇ। ਉਹ ਇੱਕ ਮੇਰਾ ਸਹੁਰਾ ਕਰਮਜੀਤ ਸਿੰਘ ਆ ਅਤੇ ਸੱਸ ਤਰਵਿੰਦਰ ਕੌਰ ਆ ਅਤੇ ਨਾਲ ਉਹ ਉਹ ਜਿਹੜਾ ਮੇਰੇ ਸਹੁਰੇ ਦਾ ਫੁੱਫੜ ਆ ਅਤੇ ਉਹਦਾ ਮੁੰਡਾ ਵਾ ਅਤੇ ਇੱਕ ਮੇਰੇ ਇੱਕ ਮੇਰੇ ਫੁੱਫੜ ਦਾ ਜਿਹੜਾ ਭਰਾ ਵਾ ਉਹ ਅਤੇ ਇੱਕ ਉਹਦਾ ਮੁੰਡਾ ਸ਼ਮਸ਼ੇਰ ਸਿੰਘ ਨਾਲ।
ਹੈਲੋ।
ਹਾਂਜੀ।
ਸਰਦਾਰ ਕਰਮਜੀਤ ਸਿੰਘ ਜੀ?
ਹਾਂਜੀ ਹਾਂਜੀ ਸਰ ਜੀ।
ਸਰਕਾਰ, ਤੁਹਾਡੇ ਝਗੜੇ ਵਾਲੇ ਮਸਲੇ ਦੇ ਵਿੱਚ ਤੁਹਾਡੀ ਪੱਖ ਲੈਣਾ ਸੀਗਾ।
ਹਾਂਜੀ, ਦੱਸੋ। ਹਾਂਜੀ, ਦੱਸੋ, ਹੁਕਮ ਕਰੋ ਤੁਸੀਂ।
ਤੁਹਾਡਾ ਜਿਹੜਾ ਜਵ ਇਹ ਹੈ ਅਮਰਜੀਤ ਸਿੰਘ, ਉਹ ਕਹਿੰਦਾ ਕਿ ਮੇ ਸਾਡੀ ਘਰ ਆਣ ਕੇ ਕੁੱਟਮਾਰ ਕੀਤੀ ਆ, ਨਾਲ ਸਾਡੀਆਂ ਪੱਗਾਂ ਦੇ ਸਾਫਾ ਲਾਹ ਕੇ ਸਾਡੇ ਨਾਲ ਲੈ ਗਏ।
ਸਰ ਜੀ ਵੀ ਦੇਖੋ ਜੀ, ਮੇਰੇ ਕੋਲ ਮੇਰੇ ਕੋਲ ਕੁਛ ਇਸ ਤਰ੍ਹਾਂ ਦਾ ਕੋਈ ਸਿਸਟਮ ਨਹੀਂ ਹੋਇਆ ਇਹਨਾਂ ਦਾ।
ਹਾਂਜੀ।
ਇਹ ਤਾਂ ਗਏ ਸੀ ਇੱਥੇ ਆਪਣੀ ਕੁੜੀ ਨੂੰ ਵੇਖਣ ਵੀ ਕੀ ਹਿਸਾਬ ਕਿਤਾਬ ਹੈ, ਕਿੱਦਾਂ ਚੱਲਦਾ। ਇਹ ਪਹਿਲਾਂ ਇਹ ਕੁੱਟਦੇ ਮਾਰਦੇ ਰਹੇ ਕੁੜੀ ਨੂੰ ਇਹੋ ਬੰਦੇ, ਅਤੇ ਆਸੇ ਪਾਸੇ ਸਾਡੇ ਇਹਨਾਂ ਦੇ ਕਈ ਕਹਿੰਦੇ ਵੀ ਉਦੋਂ ਕੱਲ੍ਹ ਵੀ ਉਹਨਾਂ ਨੇ ਕਿਹਾ ਵੀ ਗੁਆਂਢ ਇਹਨਾਂ ਨੇ ਉਹ ਬਿਆਨ ਦੇਣ ਨੂੰ ਤਿਆਰ ਆ ਵੀ ਕੁੜੀ ਨੂੰ ਮਾਰਦੇ ਸੀ ਅਤੇ ਇਹ ਬੂਹਾ ਬੰਦ ਕਰ ਲੈਂਦੇ, ਚੀਕਾਂ ਆਉਂਦੀਆਂ ਸੀ।
ਹਾਂਜੀ। ਅੱਛਾ। ਅੱਛਾ ਜੀ।
ਅਤੇ ਅਸੀਂ ਤਾਂ ਕੁੜੀ ਨੂੰ ਮਿਲਣ ਗਏ ਹਾਂ, ਅਸੀਂ ਤਾਂ ਵੇਖਣ ਗਏ ਵੀ ਹਿਸਾਬ ਕਿਤਾਬ ਸਹੀ ਰਹੇ ਵਿਚਾਰੇ ਇਹਨਾਂ ਦਾ। ਅਤੇ ਉਹ ਤਾਂ ਇਹਨਾਂ ਨੇ ਅਗਲੇ ਪਾਸਿਓਂ ਇਹ ਪਏ ਆ ਸਗੋਂ ਘਰ ਗਿਆਂ ਦੇ ਪਏ ਸਗੋਂ। ਅਸੀਂ ਤਾਂ ਭਲਮਾਨਸੀ ਨਾਲ ਗਏ ਹਾਂ ਸਾਰੇ ਕੁਛ ਹੀ ਸਾਰੇ ਕਰਨ ਵੀ ਇਹ ਸਾਡਾ ਮਸਲਾ ਹੱਲ ਹੋ ਜੇ ਬੈਠ ਕੇ, ਵੀ ਅਸੀਂ ਕੁੜੀ ਵਸਾਉਣੀ ਆ, ਅਸੀਂ ਇਹ ਥੋੜ੍ਹਾ ਵੀ ਅਸੀਂ ਕੁੜੀ ਰੱਖਣੀ ਆ।
ਹਾਂ ਹਾਂ।
ਹਾਂ, ਅਸੀਂ ਤੇ ਕੁੜੀ ਵਸਾਉਣੀ ਚਾਹੁੰਦੇ ਹਾਂ।
ਤੇ ਨਹੀਂ, ਜਿਹੜੀ ਇਹ ਪੱਗ ਦੇ ਜਿਹੜਾ ਸਾ- ਜਿਹੜਾ ਪੱਗ ਦੇ ਸਾਫਾ ਜਿਹੜਾ, ਇਹ ਤੁਸੀਂ ਨਾਲ ਲੈ ਕੇ ਚਲੇ ਗਏ?
ਨਹੀਂ ਭਾਜੀ, ਕੋਈ ਨਹੀਂ ਹੈਗਾ ਸਾਡੇ ਕੋਲ ਪੱਗ, ਨਾ ਪੱਗ ਹੈਗਾ ਇਹਨਾਂ ਦਾ, ਨਾ ਸਾਫਾ ਹੈਗਾ ਕੋਈ।
ਹਾਂਜੀ ਸਰ, ਇੱਕ ਜਿਹੜਾ ਕੱਲ ਝਗੜਾ ਹੋਇਆ ਕਿ ਗੁਰਦੇਵ ਸਿੰਘ ਸੁਨਿਆਰੇ ਜਿਨ੍ਹਾਂ ਦੀ ਉਹਨਾਂ ਦੀ ਨੌ ਵੱਲੋਂ ਬੰਦੇ ਸੱਦ ਕੇ ਕੁੱਟਮਾਰ ਕਰਾਈ ਗਈ ਹੈ ਤੇ ਉਹਨਾਂ ਦੀਆਂ ਪੱਗਾਂ ਵੀ ਲਾ ਕੇ ਜਿਹੜੇ ਕਹਿੰਦੇ ਨਾਲ ਲੈ ਗਏ, ਕੀ ਮਾਮਲਾ ਕੀ ਹੈ ਸਰ ਇਹ?
ਸਰ, ਘਰੇਲੂ ਮਾਮਲਾ ਵਾ, ਦੋਨਾਂ ਦੀਆਂ ਦਰਖਾਸਤਾਂ ਸਾਡੇ ਕੋਲ ਆ ਗਈਆਂ। ਜਿਹੜਾ ਵੀ ਦੋਸ਼ੀ ਪਾਇਆ ਗਿਆ, ਬਣਦੀ ਕਾਰਵਾਈ ਕੀਤੀ ਜਾਊ।